ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ।
ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ।
ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ।
ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਕੋਈ ਨਾ ਮੁੜਦਾ ਖਾਲੀ ਤੇਰੇ ਦਰ ਤੋਂ, ਤੇਰੇ ਦਰ ਤੋਂ।
ਸਭ ਦੀ ਝੋਲੀ ਭਰਦੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਸਭ ਦੀ ਝੋਲੀ ਭਰਦੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਸਭ ਦੀ ਝੋਲੀ ਭਰਦੀ ਤੇਰੇ ਦਰ ਤੋਂ, ਤੇਰੇ ਦਰ ਤੋਂ। ਸਭ ਦੀ ਝੋਲੀ ਭਰਦੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ, ਦੁਖ ਰੋਗ ਮਨ ਸਗਲੇ ਲਥਾ। ਦਿਨ ਰੈਣ ਹਰ ਕੀਰਤਨ ਗਾਈਐ, ਦਿਨ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ।
ਵਾਹਿਗੁਰੂ ਜੀ। ਪ੍ਰਭਾਤ ਫੇਰੀ ਸੰਗਤ ਪਹੁੰਚੀ ਸੀ ਗੁਰਨਾਮ ਸਿੰਘ ਜੀ ਸਿੱਧੂ ਉਹਨਾਂ ਦੇ ਗ੍ਰਹਿ ਵਿਖੇ। ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ ਅਤੇ ਬਿਸਕੁਟਾਂ ਦੀ ਸੇਵਾ ਕੀਤੀ ਪਰਿਵਾਰ ਵੱਲੋਂ। ਗੁਰਨਾਮ ਸਿੰਘ ਸਿੱਧੂ ਜੀ ਅਤੇ ਸਮੂਹ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਵਾਹਿਗੁਰੂ ਰਵਿਦਾਸ ਗੁਰੂ ਜੀ ਮਿਹਰਾਂ ਭਰਿਆ ਹੱਥ ਰੱਖਣ ਜੀ, ਤੰਦਰੁਸਤੀਆਂ ਬਖਸ਼ਣ ਜੀ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।